ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਅਕਸਰ ਹੀ ਫਰੀਦਕੋਟ ਦੀ ਮਾਡਲ ਜੇਲ੍ਹ ਦੇ ਵਿੱਚੋਂ ਧਮਕੀਆਂ ਦੇਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਨਵਾਂ ਮਾਮਲਾ ਹੋਰ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਹਵਾਲਾਤੀ ਵੱਲੋਂ ਲੈਂਡਲਾਈਨ ਨੰਬਰ ਤੋਂ ਫਰੀਦਕੋਟ ਦੀ ਰਹਿਣ ਵਾਲੀ ਇੱਕ ਮਹਿਲਾ ਵਕੀਲ ਨੂੰ ਧਮਕੀਆਂ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਹੁਣ ਥਾਣਾ ਸਿਟੀ ਦੇ ਵਿੱਚ ਉਸ ਵਿਅਕਤੀ ਦੇ ਖਿਲਾਫ ਇੱਕ ਨਵਾਂ ਮਾਮਲਾ ਦਰਜ ਕਰ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਫਰੀਦਕੋਟ ਦੀ ਰਹਿਣ ਵਾਲੀ ਇੱਕ ਮਹਿਲਾ ਵਕੀਲ ਵੱਲੋਂ ਥਾਣਾ ਸਿਟੀ ਦੇ ਵਿੱਚ ਇੱਕ ਦਰਖਾਸਤ ਦਿੱਤੀ ਗਈ ਸੀ ਕਿ ਕੋਈ ਵਿਅਕਤੀ ਉਸ ਦੀਆਂ ਫੋਟੋਆਂ ਨੂੰ ਗਲਤ ਤਰੀਕੇ ਨਾਲ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਪਾ ਰਿਹਾ ਹੈ, ਜਿਸ ਤੋਂ ਬਾਅਦ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ। ਉਕਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹ ਫਰੀਦਕੋਟ ਦੀ ਜੇਲ੍ਹ ਦੇ ਵਿੱਚ ਹਵਾਲਾਤੀ ਤੌਰ ਤੇ ਬੰਦ ਸੀ ਅਤੇ ਹੁਣ ਉਸ ਵੱਲੋਂ ਇਸ ਮਹਿਲਾ ਨੂੰ ਉੱਥੋਂ ਲੈਂਡਲਾਈਨ ਨੰਬਰ ਤੋਂ ਫੋਨ ਕਰਕੇ ਧਮਕੀਆਂ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਹੁਣ ਫਰੀਦਕੋਟ ਪੁਲਿਸ ਵੱਲੋਂ ਉਸ ਦੇ ਖਿਲਾਫ ਇੱਕ ਹੋਰ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਇਸ ਨੂੰ ਜਿਹੜਾ ਹੈਗਾ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕਰਨ ਦੀ ਗੱਲ ਕਹੀ ਜਾ ਰਹੀ ਹੈ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਇਸ ਮਾਮਲੇ ਦੇ ਵਿੱਚ ਕੀ ਜਾਣਕਾਰੀ ਸਾਂਝੀ ਕੀਤੀ ਸਹਾਇਕ ਥਾਣੇਦਾਰ ਸੁਖਵਿੰਦਰ ਸਿੰਘ ਨੇ।
ਇਹ ਮਾਮਲਾ ਦਰਅਸਲ ਇੱਕ ਬੇਟਾ ਜੋ ਆਪਣੇ ਤੇ ਫਰੀਦਕੋਟ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਨੇ, ਜਿਨ੍ਹਾਂ ਦਾ ਪਹਿਲਾਂ ਇਸ ਦੇ ਜੋ ਅੰਦਰ ਹੈਗਾ ਹਵਾਲਾਤੀ ਹੈ ਖੁਸ਼ਪ੍ਰੀਤ ਸਿੰਘ ਉਰਫ ਪੁੰਨੂ, ਪਹਿਲਾਂ ਉਹਦੇ ਉੱਤੇ ਇਹਨਾਂ ਵੱਲੋਂ ਇੱਕ ਪਰਚਾ ਦਰਜ ਕਰਾਇਆ ਹੋਇਆ। ਉਸ ਪਰਚੇ ਦੇ ਵਿੱਚ ਇਹ ਆਲਰੇਡੀ ਅੰਦਰ ਹੈ, ਕੇਂਦਰੀ ਜੇਲ੍ਹ ਵਿੱਚ ਬੰਦ ਹੈ। ਕੇਂਦਰੀ ਜੇਲ੍ਹ ਦੇ ਵਿੱਚੋਂ ਲੈਂਡਲਾਈਨ ਫੋਨ ਦੇ ਉੱਤੋਂ ਇਹਨੇ ਐਡਵੋਕੇਟ ਨੇ ਉਹਨਾਂ ਨੂੰ ਕੋਈ ਥ੍ਰੈਟ ਜਿਹੜੀ ਕਾਲ ਕੀਤੀ ਹੈ, ਮੈਂ ਇਹ ਕਰ ਦੂੰਗਾ, ਇਹ ਕਰ ਦੂੰਗਾ, ਮਤਲਬ ਕਹਿਣ ਦਾ ਵੀ ਜਾਨ ਮਾਲ ਦੀ ਧਮਕੀ ਦਿੱਤੀ ਹੈ, ਜਿਸ ਦੀ ਦਰਖਾਸਤ ਉਹਨਾਂ ਨੇ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਸੀ, ਜਿਸ ਦੀ ਪੜਤਾਲ ਤੋਂ ਬਾਅਦ ਕੱਲ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਅੰਦਰੋਂ ਥ੍ਰੈਟ ਕਾਲਾਂ ਕਰਨ ਤੇ ਖੁਸ਼ਪ੍ਰੀਤ ਸਿੰਘ ਪੰਨੂ ਦੇ ਉੱਤੇ ਇੱਕ ਹੋਰ ਜਿਹੜਾ ਐਫਆਈਆਰ ਲਾਂਚ ਕੀਤੀ।
ਸਰ, ਪਹਿਲਾਂ ਕੀ ਮਾਮਲਾ ਹੋਇਆ ਸੀ? ਕਿਉਂ ਉਹਨਾਂ ਦੇ ਖਿਲਾਫ ਜਿਹੜੀ ਮਹਿਲਾ ਵਕੀਲ ਵੱਲੋਂ ਦਰਖਾਸਤ ਕੀਤੀ?
ਪਹਿਲਾਂ ਐਫਆਈਆਰ ਦੇ ਮੁਤਾਬਕ ਜਾਂ ਜਿਹੜੀ ਪੜਤਾਲ ਹੋਈ ਉਹਦੇ ਮੁਤਾਬਕ ਇਹ ਹੈ ਵੀ ਇਹ ਜਿਹੜਾ ਫੇਕ ਆਈਡੀਆਂ ਬਣਾ ਕੇ ਉਹਨਾਂ ਨੂੰ ਜਾਂ ਉਹਨਾਂ ਨੂੰ ਫੋਨ ਦੇ ਉੱਤੇ ਗਲਤ ਮੈਸੇਜ, ਅਸ਼ਲੀਲ ਮੈਸੇਜ ਕਰਦਾ ਸੀ, ਉਹਨਾਂ ਦੀਆਂ ਆਈਡੀਆਂ ਬਣਾ ਕੇ ਉਹਦੇ ਜਿਹੜੀਆਂ ਗਲਤ ਫੋਟੋ ਐਡ ਕਰਦਾ ਸੀ। ਉਹਦੇ ਤਹਿਤ ਉਹਨਾਂ ਨੇ ਇੱਕ ਪੀਸੀ ਦਰਖਾਸਤ ਦਿੱਤੀ, ਜਿਹਦੀ ਪੜਤਾਲ ਤੋਂ ਬਾਅਦ ਇਹਦੇ ਤੇ ਜਿਹੜਾ ਪਹਿਲਾਂ ਐਫਆਈਆਰ ਲਾਂਚ ਹੋਈ ਸੀ।
ਹੁਣ ਇਹ ਕੀ ਧਮਕੀਆਂ ਵਿੱਚ ਕੀ ਕਹਿ ਰਹੇ?
ਧਮਕੀਆਂ ਦੇ ਵਿੱਚ ਕਾਲ ਰਿਕਾਰਡ ਤਾਂ ਕੋਈ ਨਹੀਂ ਜੀ, ਸਿਰਫ ਇਹੀ ਹੋਇਆ ਵੀ ਇਹਨੇ ਕਾਲ ਕੀਤੀ ਹੈ ਤੇ ਐਡਵੋਕੇਟ ਮੁਤਾਬਕ ਜਿਹੜਾ ਵੀ ਇਹਨੇ ਜਾਨ ਮਾਲ ਦੀ ਜਿਹੜੀ ਧਮਕੀ ਦਿੱਤੀ ਹੈ, ਮੈਂ ਤੇਰਾ ਨੁਕਸਾਨ ਕਰ ਦੂੰਗਾ ਜਾਂ ਇਹ ਕਰ ਦੂੰਗਾ।
ਸਰ, ਦੁਬਾਰਾ ਇਸ ਨੂੰ ਕੋਈ ਪ੍ਰੋਡਕਸ਼ਨ ਤੇ ਲੈ ਕੇ ਪੁੱਛਗਿੱਛ ਕੀਤੀ ਜਾਏਗੀ?
ਆਉਣ ਦੀ ਰਾਤ ਐਫਆਈਆਰ ਲਾਂਚ ਹੋਈ ਹੈ ਤੇ ਅਗਲਾ ਜਿਹੜੀ ਪ੍ਰੋਸੈਸ ਜਾਰੀ ਹੈ, ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਐਫਆਈਆਰ ਇਸ ਮਾਮਲੇ ਦੇ ਵਿੱਚ ਜਿਹੜੀ ਅਰੈਸਟ ਪਾ ਕੇ ਅਗਲੀ ਪੁੱਛਗਿੱਛ ਜਿਹੜੀ ਕੀਤੀ ਜਾਵੇ।